ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕੈਪਟਨ ਅਮਰਿੰਦਰ ਸਿੰਘ ਦੀ। ਕੈਪਟਨ ਅਮਰਿੰਦਰ ਸਿੰਘ ਸਾਬਕਾ ਮੁੱਖ ਮੰਤਰੀ ਪੰਜਾਬ ਦੇ, ED ਨੇ ਉਹਨਾਂ ਨੂੰ ਸੰਮਨ ਕਰ ਦਿੱਤਾ ਹੈ। ਸੂਤਰਾਂ ਦੇ ਹਵਾਲੇ ਤੋਂ ਇਸ ਸਮੇਂ ਦੀ ਵੱਡੀ ਖਬਰ ਹੈ, ਇਨਫੋਰਸਮੈਂਟ ਡਾਇਰੈਕਟੋਰੇਟ ਨੇ ਕੈਪਟਨ ਅਮਰਿੰਦਰ ਸਿੰਘ ਨੂੰ ਸੰਮਨ ਕੀਤਾ ਹੈ। ED ਨੇ ਕੈਪਟਨ ਨੂੰ ਵੀਰਵਾਰ ਦੇ ਲਈ ਸੰਮਨ ਕੀਤਾ ਹੈ ਤੇ ਸਿਹਤ ਦਾ ਹਵਾਲਾ ਦੇ ਕੇ ਕੈਪਟਨ ਨੇ ED ਤੋਂ ਹੋਰ ਸਮਾਂ ਮੰਗਿਆ ਹੈ। ਕਾਬਲੇ ਗੌਰ ਹੈ ਕਿ ਮੋਹਾਲੀ ਦੇ ਫੋਰਟਿਸ ਹਸਪੀਟਲ ਦੇ ਵਿੱਚ ਦਾਖਲ ਨੇ ਕੈਪਟਨ ਅਮਰਿੰਦਰ ਸਿੰਘ। ਗੋਡਿਆਂ ਦਾ ਆਪਰੇਸ਼ਨ ਕਰਵਾਉਣ ਦੇ ਲਈ ਹਸਪਤਾਲ ਦੇ ਵਿੱਚ ਉਹ ਪਹੁੰਚੇ ਨੇ, ਜ਼ੇਰੇ ਇਲਾਜ ਨੇ ਤੇ ਇਸ ਵਿਚਾਲੇ ED ਦੇ ਵੱਲੋਂ ਉਹਨਾਂ ਨੂੰ ਸੰਮਨ ਕਰ ਲਿਆ ਗਿਆ। ਬਹੁਤ ਇੰਟਰਸਟਿੰਗ ਇਸ ਕਰਕੇ ਹੈ ਕਿਉਂਕਿ ਕੈਪਟਨ ਅਮਰਿੰਦਰ ਮੌਜੂਦਾ ਸਮੇਂ ਦੇ ਵਿੱਚ ਬੀਜੇਪੀ ਦੇ ਵਿੱਚ ਨੇ ਔਰ ਇੱਕ ਤਸਵੀਰ ਖੂਬ ਵਾਇਰਲ ਹੋ ਰਹੀ ਹੈ ਜਿਹੜੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜਿਸ ਦੇ ਵਿੱਚ ਹਰਿਆਣਾ ਦੇ ਬੀਜੇਪੀ ਆਗੂ ਤੇ ਮੰਤਰੀ ਅਨਿਲ ਵਿਜ ਉਹਨਾਂ ਦੇ ਨਾਲ ਮੁਲਾਕਾਤ ਕਰਨ ਦੇ ਲਈ ਪਹੁੰਚੇ। ਉਹ ਹਸਪੀਟਲ ਦੇ ਬੈੱਡ ਦੇ ਉੱਤੇ ਨੇ, ਆਪਣੇ ਗੋਡਿਆਂ ਦਾ ਆਪਰੇਸ਼ਨ ਕਰਵਾਉਣ ਦੇ ਲਈ ਉੱਥੇ ਪਹੁੰਚੇ ਹੋਏ ਨੇ ਔਰ ਕਾਬਲੇ ਗੌਰ ਹੈ ਕਿ ਇਨਫੋਰਸਮੈਂਟ ਡਾਇਰੈਕਟੋਰੇਟ ਨੇ ਉਹਨਾਂ ਨੂੰ ਸੰਮਨ ਕਰ ਦਿੱਤਾ ਹੈ ਔਰ ਵੀਰਵਾਰ ਨੂੰ ਪੇਸ਼ ਹੋਣ ਨੂੰ ਕਿਹਾ ਗਿਆ ਸੀ। ਸਾਡੇ ਸੋਰਸਿਸ ਇਹ ਜਾਣਕਾਰੀ ਦੇ ਰਹੇ ਨੇ ਔਰ ਕਾਬਲੇ ਗੌਰ ਵੀ ਹੈ ਕਿਉਂਕਿ ਹਸਪੀਟਲਾਈਜ਼ ਨੇ ਫਿਲਹਾਲ, ਇਸ ਕਰਕੇ ਸਮਾਂ ਮੰਗਿਆ ਗਿਆ। ਵਿਨੇਸ਼ ਕਟਾਰੀਆ ਸਾਡੇ ਸਹਿਯੋਗੀ ਫੋਨ ਲਾਈਨ ਤੇ ਨੇ। ਵਿਨੇਸ਼, ਕੀ ਕੁਝ ਤੁਹਾਡੇ ਕੋਲ ਜਾਣਕਾਰੀ, ਬੀਜੇਪੀ ਦੇ ਆਗੂ ਨੂੰ ED ਦਾ ਸੰਮਨ?
ਗੌਰਵ, ਆਪਣੇ ਆਪ ਵਿੱਚ ਹੀ ਥੋੜਾ ਜਿਹਾ ਹੈਰਾਨੀਜਨਕ ਹੈ। ਬੀਜੇਪੀ ਦੇ ਆਗੂ, ਸਾਬਕਾ ਮੁੱਖ ਮੰਤਰੀ, ਦੋ ਵਾਰੀ ਪੰਜਾਬ ਦੇ ਮੁੱਖ ਮੰਤਰੀ ਰਹੇ ਔਰ ਕੱਦਾਵਰ ਲੀਡਰ ਮੰਨੇ ਜਾਂਦੇ ਆ ਕੈਪਟਨ ਅਮਰਿੰਦਰ ਸਿੰਘ, ਅੱਜ ਵੀ ਉਹਨਾਂ ਨੂੰ ਸੰਮਨ ਕੀਤਾ ਗਿਆ। ਸਵਾਲ ਇਹ ਉੱਠਦਾ ਕਿ ਬੀਜੇਪੀ ਵਿੱਚ ਹੈ, ਇਸ ਦੇ ਬਾਵਜੂਦ ਉਹਨਾਂ ਨੂੰ ਸੰਮਨ ਕੀਤਾ ਗਿਆ ਹੈ। ਖੈਰ, ਇਹ ਤਾਂ ਇੱਕ ਸਿਆਸੀ ਸਰਪ੍ਰਾਈਜ਼ਿੰਗ ਕਹਿ ਸਕਦੇ ਹਾਂ। ਔਰ ਇਸ ਤੋਂ ਇਲਾਵਾ ਜਿਹੜਾ ਸੰਮਨ ਕੀਤਾ ਗਿਆ, ਇੱਕ ਪੁਰਾਣਾ ਮਾਮਲਾ ਚੱਲ ਰਿਹਾ ਸੀ ਫੇਮਾ ਦੇ ਅੰਤਰਗਤ ਇਹਨਾਂ ਦੇ ਖਿਲਾਫ। ਉਸ ਮਾਮਲੇ ਵਿੱਚ ED Jalandhar ਵੱਲੋਂ ਸੰਮਨ ਕੀਤਾ ਗਿਆ ਸੀ 12 ਤਰੀਕ ਨੂੰ, ਯਾਨੀ ਕਿ ਕੱਲ ਨੂੰ। ਇਹ ਸੰਮਨ ਅੱਜ ਤੋਂ 3-4 ਦਿਨ ਪਹਿਲਾਂ ਇਸ਼ੂ ਹੋਏ ਸੀਗੇ, ਪਰ ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਦੀ ਜਿਹੜੀ ਥੋੜੀ ਸਿਹਤ ਖਰਾਬ ਹੋ ਗਈ, ਉਹਨਾਂ ਦੇ ਗੋਡਿਆਂ ਦੀ ਟ੍ਰੀਟਮੈਂਟ ਚੱਲ ਰਹੀ ਹੈ ਮੋਹਾਲੀ ਫੋਰਟਿਸ ਵਿੱਚ, ਇਸ ਕਰਕੇ ਉਹ ਹਸਪੀਟਲਾਈਜ਼ਡ ਹੈ ਤੇ ਉਹਨਾਂ ਨੇ ਕਨਵੇ ਵੀ ਕਰਤਾ ਕਿ ਕੈਪਟਨ ਅਮਰਿੰਦਰ ਸਿੰਘ ਜਿਹੜਾ ਕੱਲ ਪੇਸ਼ ਨਹੀਂ ਹੋ ਸਕਦੇ ਕਿਉਂਕਿ ਆਲਰੇਡੀ ਉਹ ਹਸਪੀਟਲਾਈਜ਼ਡ ਹੈ। ਇਸ ਕਰਕੇ ਜਿਹੜੇ ਹੁਣ ਸੰਮਨ ਹੈ, ਉਹ ਜਾਂ ਤਾਂ ਨਵੇਂ ਸੰਮਨ ਇਸ਼ੂ ਹੋਣਗੇ ਜਾਂ ਉਹਨਾਂ ਵੱਲੋਂ ਕੋਈ ਨਾ ਕੋਈ ਉਹਨਾਂ ਦਾ ਵਕੀਲ ਜਾਂ ਕੋਈ ਹੋਰ ਨੁਮਾਇੰਦਾ ਜਾ ਕੇ ਕੋਈ ਨਾ ਕੋਈ ED ਨੂੰ ਰਿਟਨ ਜਾਣਕਾਰੀ ਦੇ ਦੇਗਾ। ਉਸ ਤੋਂ ਬਾਅਦ ਫਿਰ ਅੱਗੇ ਦੀ ਕਾਰਵਾਈ ਹੋਊਗੀ।
ਮੈਂ ਇੱਕ ਹੋਰ ਚੀਜ਼ ਜਾਣਨੀ ਚਾਹ ਰਿਹਾ ਕਿਉਂਕਿ ਕੈਪਟਨ ਅਮਰਿੰਦਰ ਸਿੰਘ ਦੇ ਪਰਿਵਾਰ ਦੇ ਕੁਝ ਹੋਰ ਮੈਂਬਰ ਵੀ ਨੇ ਜਿਨ੍ਹਾਂ ਦੇ ਉੱਤੇ ED ਦੀ ਰਡਾਰ ਟਾਈਮ ਟਾਈਮ ਤੇ ਰਹੀ ਹੈ। ਇਹ ਸਿਰਫ ਕੈਪਟਨ ਅਮਰਿੰਦਰ ਸਿੰਘ ਦੇ ਲਈ ਸੰਮਨ ਹੈ ਜਾਂ ਕੋਈ ਹੋਰ ਵੀ ਨਾਮ ਹੈ ਵਿੱਚ?
ਨਹੀਂ ਗੌਰਵ, ਜਿਹੜਾ ਇਹ ਸੰਮਨ ਹੈ ਕੱਲ ਵਾਲਾ, ਜਿਹੜਾ 12 ਤਰੀਕ ਵਾਲਾ, ਉਹ ਸਿਰਫ ਤੇ ਸਿਰਫ ਕੈਪਟਨ ਅਮਰਿੰਦਰ ਸਿੰਘ ਲਈ ਸੀਗਾ, ਪਰ ਉਸ ਨੂੰ ਵੀ ਕੈਪਟਨ ਅਮਰਿੰਦਰ ਸਿੰਘ ਪੇਸ਼ ਨਹੀਂ ਹੋਣਗੇ, ਯਾਨੀ ਕਿ ਇਹ ਸੰਮਨ ਨੂੰ ਸਕਿਪ ਕਰਨਗੇ ਸਿਹਤ ਕਾਰਨਾਂ ਕਰਕੇ। ਜੀ ਗੌਰਵ।
ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਤਾਂ ਕੈਪਟਨ ਅਮਰਿੰਦਰ ਸਿੰਘ ਮੌਜੂਦਾ ਸਮੇਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਵਿੱਚ ਨੇ। ਪਿਛਲੇ ਟਾਈਮ ਦੇ ਵਿੱਚ ਬੀਜੇਪੀ ਦੇ ਵਿੱਚ ਰਹਿੰਦੇ ਹੋਏ ਅਕਾਲੀ ਦਲ ਦੇ ਨਾਲ ਗਠਬੰਧਨ ਦੀਆਂ ਚਰਚਾਵਾਂ ਦੇ ਉੱਤੇ ਉਹ ਜ਼ਰੂਰ ਜ਼ੋਰ ਦਿੰਦੇ ਨਜ਼ਰ ਆਏ ਨੇ। ਉਹਨਾਂ ਦੀਆਂ ਸਟੇਟਮੈਂਟ ਖੂਬ ਚਰਚਾ ਦੇ ਵਿੱਚ ਰਹੀਆਂ ਨੇ, ਜਿਸ ਦੇ ਵਿੱਚ ਉਹ ਜ਼ਿਕਰ ਕਰਦੇ ਨੇ ਕਿ ਅਕਾਲੀ ਦਲ ਦੇ ਨਾਲ ਗਠਬੰਧਨ ਹੋਣਾ ਚਾਹੀਦਾ, ਵਕਾਲਤ ਕਰਦੇ ਨੇ ਤੇ ਇੱਥੋਂ ਤੱਕ ਕਹਿੰਦੇ ਨੇ ਕਿ ਜੇ ਬੀਜੇਪੀ ਨੇ ਇਕੱਲੇ ਆਪਣੇ ਦਮ ਤੇ ਲੜਨਾ ਹੈ ਤਾਂ 2-3 ਵਾਰੀ ਇੰਤਜ਼ਾਰ ਕਰਨਾ ਹੋਏਗਾ, ਯਾਨੀ ਕਿ ਨਾ 27, ਨਾ 32, ਨਾ 37 ਜਾਂ 37 ਦੇ ਆਸ-ਪਾਸ ਜਾ ਕੇ ਹੋ ਸਕਦਾ ਕਿ ਗੱਲਬਾਤ ਬਣ ਜਾਵੇ। ਤਾਂ ਕੈਪਟਨ ਅਮਰਿੰਦਰ ਸਿੰਘ ਨੇ ਦੋ ਵਾਰ ਕਰੀਬ 9 9.5 ਸਾਲ ਤੱਕ ਪੰਜਾਬ ਦੀ ਸੱਤਾ ਸੰਭਾਲੀ ਹੈ। ਕਾਂਗਰਸ ਦੇ ਵਿੱਚ ਰਹਿੰਦੇ ਹੋਏ ਕਾਂਗਰਸ ਤੋਂ ਉਹਨਾਂ ਨੂੰ ਕੁਰਸੀ ਤੋਂ ਹਟਾਇਆ ਗਿਆ, ਉਹ ਕਾਂਗਰਸ ਤੋਂ ਦੂਰ ਹੋਏ, ਪੰਜਾਬ ਲੋਕ ਕਾਂਗਰਸ ਬਣਾ ਲਈ ਤੇ ਉਸ ਤੋਂ ਬਾਅਦ ਇਲੈਕਸ਼ਨ ਲੜਿਆ ਬੀਜੇਪੀ ਦੇ ਨਾਲ ਗੱਠਜੋੜ ਕਰਕੇ, ਆਪਣੀ ਸੀਟ ਵੀ ਨਹੀਂ ਬਚਾ ਸਕੇ ਸੀ, ਪਾਰਟੀ ਨੂੰ ਕੋਈ ਸੀਟ ਨਹੀਂ ਆਈ ਔਰ ਨਤੀਜਾ ਇਹ ਹੋਇਆ ਕਿ ਫਿਰ ਫੁੱਲ ਫਲੈਜ ਉਹ ਪਾਰਟੀ ਦਾ ਰਲੇਵਾਂ ਕਰਕੇ ਬੀਜੇਪੀ ਦੇ ਵਿੱਚ ਚਲੇ ਗਏ। ਮੌਜੂਦਾ ਸਮੇਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ, ਪ੍ਰਨੀਤ ਕੌਰ ਉਹਨਾਂ ਦੀ ਪਤਨੀ ਨੇ, ਉਹਨਾਂ ਦੇ ਪਰਿਵਾਰ ਦੇ ਹੋਰ ਮੈਂਬਰ ਜੈਂਦਰ ਕੌਰ ਬੀਜੇਪੀ ਦੇ ਵਿੱਚ ਬਿਲਕੁਲ ਸਰਗਰਮ ਭੂਮਿਕਾ ਦੇ ਵਿੱਚ ਨਜ਼ਰ ਆਉਂਦੇ ਨੇ। ਮੈਂ ਇਸ ਕਰਕੇ ਜ਼ਿਕਰ ਕਰ ਰਿਹਾ ਕਿਉਂਕਿ ਵਿਰੋਧੀ ਲਗਾਤਾਰ ਇਲਜ਼ਾਮ ਲਗਾਉਂਦੇ ਨੇ ਕਿ ਜਿਹੜੇ ED ਦਾ ਇਸਤੇਮਾਲ ਬੀਜੇਪੀ ਵਿਰੋਧੀਆਂ ਦੇ ਲਈ ਕਰਦੀ ਹੈ।